Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਪੰਜਾਬ ਦੇ 12,000 ਦੇ ਕਰੀਬ ਸਰਕਾਰੀ ਸਕੂਲਾਂ ਦੇ ਵਿੱਚ ਪਿਛਲੇ 3 ਸਾਲਾਂ ਤੋਂ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਚੱਲ ਰਹੇ ਵਿਕਾਸ ਕਾਰਜਾਂ ਨੂੰ ਨਵੀਂ ਦਿਸ਼ਾ ਪ੍ਰਦਾਨ ਕਰਨ ਦੇ ਲਈ ਉਦੇਸ਼ ਨਾਲ ਪੰਜਾਬ ਸਰਕਾਰ ਦੇ ਵੱਲੋਂ ਉਦਘਾਟਨਾਂ ਦੀ ਮੁਹਿੰਮ ਆਰੰਭਿਤ ਕੀਤੀ ਗਈ ਹੈ। ਅੱਜ ਸਿੱਖਿਆ ਕ੍ਰਾਂਤੀ ਤਹਿਤ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਅੰਦਰ ਸਰਕਾਰੀ ਸਕੂਲਾਂ ਪੂਰੇ ਹੋ ਚੁੱਕੇ ਵਿਕਾਸ ਕਾਰਜਾਂ ਦਾ ਉਦਘਾਟਨ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਕੀਤਾ ਗਿਆ। ਹਲਕਾ ਖਡੂਰ ਸਾਹਿਬ ਦੇ ਵਿੱਚ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਸਰਕਾਰੀ ਐਲੀਮੈਂਟਰੀ ਸਕੂਲ ਵਈਂਪੂਈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਈਂਪੂਈ, ਸਰਕਾਰੀ ਐਲੀਮੈਂਟਰੀ ਸਕੂਲ ਫਤਿਹਾਬਾਦ ਕੰਨਿਆ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਤਿਹਾਬਾਦ ਕੰਨਿਆ ਵਿਖੇ ਕਰੋੜਾਂ ਰੁਪਏ ਦੀ ਲਾਗਤ ਨਾਲ ਬਣੇ ਖੂਬਸੂਰਤ ਕਮਰਿਆਂ, ਵੱਖ-ਵੱਖ ਸ਼ਾਨਦਾਰ ਲੈਬਾਂ ਅਤੇ ਹੋਰ ਪੂਰੇ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਆਪਣੇ ਕਰਮ ਕਮਲਾਂ ਦੇ ਨਾਲ ਕੀਤਾ ਗਿਆ। ਇਸ ਮੌਕੇ ਜਿੱਥੇ ਉਹਨਾਂ ਸਾਰੇ ਸਕੂਲ ਮੁਖੀਆਂ ਅਤੇ ਸਟਾਫ ਦੀ ਰਜਵੀਂ ਤਾਰੀਫ ਕੀਤੀ, ਉੱਥੇ ਉਹਨਾਂ ਭਗਵੰਤ ਮਾਨ ਸਰਕਾਰ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਸਿੱਖਿਆ ਵਿੱਚ ਕੀਤੇ ਜਾ ਰਹੇ ਸੁਧਾਰਾਂ ਦਾ ਵੀ ਧੰਨਵਾਦ ਕੀਤਾ। ਉਹਨਾਂ ਇਸ ਮੌਕੇ ਤੇ ਕਿਹਾ ਕਿ ਪੰਜਾਬ ਸਰਕਾਰ ਸਕੂਲਾਂ ਦੀ ਨੁਹਾਰ ਬਦਲਣ ਦੇ ਲਈ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਇਸ ਲੜੀ ਤਹਿਤ ਆਉਣ ਵਾਲੇ ਸਮੇਂ ਦੇ ਵਿੱਚ ਹਲਕੇ ਦੇ ਸਰਕਾਰੀ ਸਕੂਲਾਂ ਦੇ ਏਸੀ ਅਤੇ ਵਾਟਰ ਕੂਲਰਾਂ ਦੀ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਇਸ ਮੌਕੇ ਬੋਲਦਿਆਂ ਜ਼ਿਲ੍ਹਾ ਅਫਸਰ ਸੈਕੰਡਰੀ ਸਕੂਲ ਸਰਦਾਰ ਸਤਨਾਮ ਸਿੰਘ ਬਾਠ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਸਰਕਾਰੀ ਸਕੂਲ ਪੂਰੇ ਹੋ ਚੁੱਕੇ ਵਿਕਾਸ ਕਾਰਜਾਂ ਦਾ ਸਿਲਸਿਲਾ ਆਰੰਭਿਤ ਹੋ ਗਿਆ ਹੈ, ਜੋ ਕਿ ਬਿਹਤਰ ਸ਼ਲਾਘਾਯੋਗ ਹੈ। ਇਸ ਨਾਲ ਪੰਜਾਬ ਦੇ ਲੋਕਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਸਕੂਲਾਂ ਵਿੱਚ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਮਿਲੇਗੀ। ਜ਼ਿਲ੍ਹਾ ਅਫਸਰ ਐਲੀਮੈਂਟਰੀ ਸਰਦਾਰ ਜਗਵਿੰਦਰ ਸਿੰਘ ਲਹਿਰੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਯਤਨਾਂ ਸਦਕਾ ਸਰਕਾਰੀ ਸਕੂਲਾਂ ਦੀ ਨੁਹਾਰ ਪੂਰੀ ਤਰ੍ਹਾਂ ਬਦਲ ਚੁੱਕੀ ਹੈ। ਅੱਜ ਸਰਕਾਰੀ ਸਕੂਲ ਕਿਸੇ ਵੀ ਸਹੂਲਤ ਪੱਖੋਂ ਕਿਸੇ ਨਾਲੋਂ ਘੱਟ ਨਹੀਂ ਹਨ। ਇਸ ਮੌਕੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਰਦਾਰ ਪਰਮਜੀਤ ਸਿੰਘ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਰਦਾਰ ਸੁਰਿੰਦਰ ਕੁਮਾਰ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਜੀ ਦਾ, ਮਨੀਸ਼ ਸਿਸੋਦੀਆ ਜੀ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਲਾਇਆ ਤੇ ਉਹਦੀ ਆਵਾਜ਼ ਜਿਹੜੀ ਆ ਉਹ ਇੱਥੋਂ ਤੱਕ ਪਹੁੰਚੀ, ਤੇ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਜਿਹੜਾ ਇਹ ਉਪਰਾਲਾ ਕੀਤਾ ਕਿ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਵਾਂਗੇ ਤੇ ਆਪਣੇ ਜਿਹੜੇ ਬੱਚੇ ਨੇ ਉਹਨਾਂ ਦੇ ਹੋਰ ਭਵਿੱਖ ਨੂੰ ਜਿਹੜਾ ਵਾ ਉਹ ਉਜਵਲ ਬਣਾਵਾਂਗੇ ਤੇ ਕਰੋੜਾਂ ਨਾਲ ਜਿਹੜੀਆਂ ਗ੍ਰਾਂਟਾਂ ਉਹ ਇੱਥੋਂ ਦੇ ਚਾਹੇ ਉਹ ਬਿਲਡਿੰਗਸ ਬਣਨੀਆਂ ਹੋਣ, ਚਾਹੇ ਚਾਰ ਦੀਵਾਰੀ ਬਣਨੀ ਹੋਵੇ, ਚਾਹੇ ਕੋਈ ਫਰਨੀਚਰ ਦੀ ਗੱਲ ਹੋਵੇ, ਚਾਹੇ ਲੈਬਸ ਬਣਾਉਣੀਆਂ ਹੋਣ, ਚਾਹੇ ਕੋਈ ਹੋਰ ਡਿਜੀਟਲ ਜਾਂ ਕੰਪਿਊਟਰ ਲੈਬਸ ਲਈ ਪੈਸੇ ਹੋਣ, ਉਹ ਸਾਰੇ ਜਿਹੜੇ ਜਾਰੀ ਕਰ ਰਹੇ ਨੇ।
ਹੁਣ ਤੱਕ ਹਲਕੇ ਦੇ ਵਿੱਚ ਕਿੰਨਾ ਜਿਹੜੀ ਗ੍ਰਾਂਟ ਕਿੰਨੇ ਸਕੂਲਾਂ ਨੂੰ ਜਾਰੀ ਹੋ ਚੁੱਕੀ?
ਸਾਰੇ ਸਕੂਲਾਂ ਦੇ ਵਿੱਚ ਗ੍ਰਾਂਟ ਜਿਹੜੀ ਆ ਉਹ ਜਾਰੀ ਹੋ ਚੁੱਕੀ ਆ। ਕਿਸੇ ਦੇ ਵਿੱਚ 2 ਲੱਖ ਹੋਈ, ਕਿਸੇ 'ਚ 5 ਲੱਖ ਹੋਈ, ਕਿਸੇ 'ਚ ਆਹ ਸਕੂਲ 'ਚ ਜਿੱਥੇ ਆਪਾਂ ਖੜੇ ਆ ਇੱਥੇ 1 ਕਰੋੜ ਰੁਪਏ, 1 ਕਰੋੜ ਤੇ 27 ਲੱਖ ਜਿਹੜਾ ਰੁਪਈਆ ਵਾ ਉਹ ਗ੍ਰਾਂਟ ਜਾਰੀ ਹੋਈ ਆ। ਸੋ ਜਿੱਥੇ ਪਹਿਲਾਂ ਵਹੀਂ ਵੀ ਜਾ ਕੇ ਆਏ ਆ ਤੇ ਉੱਥੇ ਲਗਭਗ 60 ਲੱਖ ਦੇ ਆਸ-ਪਾਸ ਜਿਹੜੀ ਗ੍ਰਾਂਟ ਆ ਉਹ ਇੱਕ ਸਕੂਲ ਨੂੰ ਜਿਹੜੀ ਆ ਉਹ ਜਾਰੀ ਹੋਈ ਆ ਤੇ ਦੂਜੇ ਨੂੰ ਵੀ 30-40 ਲੱਖ ਦੇ ਆਸ-ਪਾਸ, ਯਾਨੀ ਕਿ 1 ਕਰੋੜ ਦੀ ਗ੍ਰਾਂਟ ਉੱਥੇ ਵੀ ਜਿਹੜੀ ਜਾਰੀ ਹੋਈ ਹੈ।
ਸਰ, ਕੀ
ਸਰਕਾਰ ਵੱਲੋਂ ਜਿਹੜੇ ਸਕੂਲ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਉਹਦੇ ਵਿੱਚ ਕਿੰਨਾ ਕੁ ਵਾਧਾ ਕੀਤਾ ਜਾ ਰਿਹਾ?
ਉਹਦੇ 'ਚ ਵੀ ਆਪਾਂ ਬਹੁਤ ਵਾਧਾ ਕਰ ਰਹੇ ਹਾਂ। ਜਿਵੇਂ ਹੁਣ 6 ਕਰੋੜ ਰੁਪਈਆ ਆਪਾਂ ਥੋੜਾ ਚਿਰ ਪਹਿਲਾਂ ਹੀ ਜਿਹੜਾ ਖਡੂਰ ਸਾਹਿਬ ਸਕੂਲ ਨੂੰ ਜਿਹੜਾ ਦਿੱਤਾ ਗਿਆ, ਉੱਥੇ ਵੀ ਜਿਹੜੀ ਬਿਲਡਿੰਗਸ ਤੇ ਹੋਰ ਵੀ ਜਿਹੜੀ ਚੀਜ਼ਾਂ ਦੀ ਲੋੜ ਆ ਉਹ ਵੀ ਬਣ ਰਹੀਆਂ ਵਾ। ਉੱਥੇ ਪਹਿਲਾਂ ਟਰੈਕ ਵੀ ਬਣਿਆ ਵਾ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਹੋਰ ਵਧੀਆ ਕਰ ਸਕੀਏ।
ਸਰ, ਸਕੂਲਾਂ ਨੂੰ ਕੀ ਕੀ ਮੁਹੱਈਆ ਚੀਜ਼ਾਂ ਕਰਵਾਈਆਂ ਜਾ ਰਹੀਆਂ?
ਸਭ ਤੋਂ ਪਹਿਲਾਂ ਹੁੰਦਾ ਹੈ ਕਿ ਸਕੂਲ ਦਾ ਜਿਹੜਾ ਵਾਤਾਵਰਨ ਆ ਉਹ ਸਹੀ ਹੋਵੇ, ਸਕੂਲ ਦੇ ਵਿੱਚ ਟੀਚਰਸ ਜਿਹੜੇ ਆ ਉਹ ਚੰਗੇ ਹੋਣ। ਅੱਜ ਸਾਡੇ ਕੋਲ ਜਿਹੜੇ ਟੀਚਰਸ ਨੇ ਉਹ ਸਭ ਤੋਂ ਵਧੀਆ ਨੇ। ਟੈਸਟ ਜਿਹੜੇ ਆ ਉਹ ਪਾਸ ਕਰਕੇ ਫਿਰ ਉਹ ਲੱਗਦੇ ਨੇ। ਚੰਗੀ ਉਹਨਾਂ ਦੀ ਜਿਹੜੀ ਪੜ੍ਹਾਈ ਹੈ ਤੇ ਅੱਗੇ ਬੱਚਿਆਂ ਦਾ ਚੰਗਾ ਭਵਿੱਖ ਜਿਹੜਾ ਉਹ ਉਹਨੂੰ ਉਲੀਕਣਗੇ। ਦੂਜੀ ਗੱਲ ਉਸ ਤੋਂ ਬਾਅਦ ਚ ਆਉਂਦੀ ਹੈ ਜੀ ਬਿਲਡਿੰਗਸ। ਅਸੀਂ ਸਕੂਲਾਂ ਦੇ ਵਿੱਚ ਚਾਹੁੰਦੇ ਹਾਂ ਚੰਗੀਆਂ ਬਿਲਡਿੰਗਸ ਹੋਣ, ਜਿਹੜਾ ਬੱਚੇ ਨੂੰ ਆਉਂਦਿਆਂ ਹੀ ਇੱਕ ਉਹਨਾਂ 'ਚ ਚੰਗੀ ਭਾਵਨਾ ਜਿਹੜੀ ਆ ਉਹ ਪੈਦਾ ਹੋਵੇ, ਉੱਥੇ ਪਾਣੀ ਦਾ ਸਾਫ਼ ਸੁਥਰਾ ਜਿਹੜਾ ਪੀਣ ਦਾ ਪ੍ਰਬੰਧ ਹੋਵੇ, ਉਹਦੇ ਲਈ ਵਾਟਰ ਕੂਲਰ ਜਿਹੜੇ ਉਹ ਲਾਏ ਜਾ ਰਹੇ ਆ। ਸੋ ਇਹ ਆਪਣੇ ਸਕੂਲਾਂ 'ਚ ਏਸੀ ਲਾਉਣ ਦੀ ਵੀ ਜਿਹੜੀ ਅਸੀਂ ਚਰਚਾ ਵੀ ਕੀਤੀ ਹੈ ਤੇ ਕੁਝ ਸਕੂਲਾਂ ਨੂੰ ਗ੍ਰਾਂਟਸ ਜਿਹੜੀਆਂ ਉਹ ਵੀ ਜਾਰੀ ਕਰਨੀਆਂ ਜਿਹੜੀਆਂ ਸ਼ੁਰੂ ਕਰਤੀਆਂ ਨੇ। ਇਸ ਪਿੰਡ ਦੇ ਵਿੱਚ ਵੀ ਨਾਲ ਦੇ ਸਕੂਲ ਦੇ ਵਿੱਚ ਜਿਹੜਾ ਆਪਾਂ ਏਸੀ ਲਾਉਣ ਦੀ ਜਿਹੜੀ ਗੱਲ ਕੀਤੀ ਹੈ ਤੇ ਜਲਦੀ ਉਹਨਾਂ ਨੂੰ ਗ੍ਰਾਂਟ ਜਿਹੜੀ ਉਹ ਸਰਪੰਚ ਸਾਹਿਬ ਮੁਹੱਈਆ ਕਰਵਾਉਣਗੇ। ਤੇ ਇਵੇਂ ਹੀ ਅਸੀਂ ਚਾਹੇ ਉਹ ਫਰਨੀਚਰ ਦੀ ਗੱਲ ਹੋਵੇ, ਚਾਹੇ ਲੈਬ ਬਣਾਉਣ ਦੀ ਗੱਲ ਹੋਵੇ, ਸੋ ਸਕੂਲ ਦੇ ਵਿੱਚ ਇੱਕ ਬੱਚੇ ਨੂੰ ਚੰਗਾ ਮਾਹੌਲ, ਚੰਗੀ ਪੜ੍ਹਾਈ ਦੇਣ ਲਈ ਜੋ ਵੀ ਮਤਲਬ ਸਾਨੂੰ ਲੱਗਦਾ ਉੱਤੇ ਪੰਜਾਬ ਸਰਕਾਰ ਕੰਮ ਕਰ ਰਹੀ ਹੈ।
ਕਿ ਟੀਚਰਾਂ ਦੇ ਘਾਟ ਵਾਸਤੇ ਕੋਈ ਪ੍ਰਬੰਧ ਯਤਨ ਕੀਤੇ ਜਾ ਰਹੇ ਕਿ ਪੂਰੀ ਕਰ ਲਈ ਗਈ ਹੈ?
ਹਾਂ, ਬਿਲਕੁਲ ਜੀ, ਜਿਹੜਾ ਉਹਦੇ ਲਈ ਵੀ ਨਵੇਂ ਟੀਚਰਸ ਜਿਹੜੀ ਭਰਤੀ ਕੀਤੀ ਜਾ ਰਹੀ ਆ, ਜਿਹੜੇ ਪੁਰਾਣੇ ਕੋਈ ਕੱਚੇ ਨੇ ਉਹਨਾਂ ਨੂੰ ਪੱਕਿਆ ਕੀਤਾ ਜਾ ਰਿਹਾ ਹੈ ਤੇ ਜਿਹੜੇ ਪਹਿਲਾਂ ਪੱਕੇ ਹੋ ਚੁੱਕੇ ਨੇ ਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ। ਕਈਆਂ ਦੀਆਂ ਤਨਖਾਹਾਂ ਦੇ ਵਿੱਚ ਜਿਹੜਾ ਉਹ ਵਾਧੇ ਕੀਤੇ ਗਏ ਨੇ ਤੇ ਨਵੇਂ ਵੀ ਟੀਚਰ ਜਿਹੜੇ ਉਹ ਸਰਕਾਰ ਭਰਤੀ ਕਰ ਰਹੀ ਆ।
ਮੈਂ ਜਗਵਿੰਦਰ ਸਿੰਘ, ਸਰਪੰਚ ਪਿੰਡ ਫਤਿਹਾਬਾਦ ਤੋਂ। ਅੱਜ ਸਾਨੂੰ ਬੜੀ ਖੁਸ਼ੀ ਹੋਈ ਵੀ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ ਉਹ ਜਿਹੜੇ ਸਾਡੇ ਪਿੰਡ ਆਏ ਆ। ਪਹਿਲਾਂ ਇਹ ਵਹੀਂ ਵੀ ਗਏ ਸੀ। ਇਹਨਾਂ ਨੇ ਜੋ ਵੀ ਆਪਣੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਵਾ, ਜੋ ਵੀ ਇਹਨਾਂ ਪਿੰਡਾਂ 'ਚ ਗ੍ਰਾਂਟਾਂ ਦਿੱਤੀਆਂ ਵਾ, ਅੱਗੇ ਵੀ ਇਹਨਾਂ ਜਿਹੜੀਆਂ ਇਹਨਾਂ ਵੱਧ ਤੋਂ ਵੱਧ ਦੇਣੀਆਂ ਵਾ। ਮੈਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਇੱਕ ਸਕੂਲ ਦੇ ਵਿੱਚ ਅਸੀਂ 460 ਫੁੱਟ ਬੋਰ ਕਰਾਤਾ ਵਾ ਤੇ ਤਿੰਨਾਂ ਸਕੂਲਾਂ 'ਚ ਤੁਹਾਡੇ ਪਰਮਿਸ਼ਨ ਦੇ ਮੁਤਾਬਕ ਅਸੀਂ ਤਿੰਨਾਂ ਸਕੂਲਾਂ 'ਚ ਵੀ ਅਸੀਂ ਉਹ ਕਰਾ ਕੇ ਦੇਵਾਂਗੇ। ਬਾਕੀ ਐਮਐਲਏ ਸਾਹਿਬ, ਇੱਥੇ ਜਿਹੜੀ ਗਰਾਊਂਡ ਆ, ਉਹਦੇ 'ਚ ਕੁਛ ਮਿੱਟੀ ਪਾ ਕੇ ਉਹਦੇ ਘਾਹ ਵਗੈਰਾ ਲੱਗ ਜੇ। ਇਦਾਂ ਹੀ ਪਰੇ ਬੱਸ ਅੱਡੇ ਲਾਗੇ ਪ੍ਰਾਇਮਰੀ ਸਕੂਲ ਆ, ਉਹਦੇ 'ਚ ਵੀ ਅਸੀਂ ਚਾਹੁੰਦੇ ਹਾਂ ਵੀ ਮਿੱਟੀ ਪਾ ਕੇ ਉੱਥੇ ਵੀ ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣ ਜੇ।
ਸਰ, ਇਹ ਕੀ ਲੱਗ ਰਿਹਾ ਕਿ ਜੇ ਅਕਾਲੀ ਤੇ ਕਾਂਗਰਸ ਦੀ ਸਰਕਾਰ ਹੁੰਦੀ ਸੀ ਕਿ ਉਸ ਸਮੇਂ ਤਾਂ ਹੁਣ ਸਮੇਂ ਦੇ ਵਿੱਚ ਕਿੰਨਾ ਕੁ ਫਰਕ ਹੈ ਔਰ ਕੀ ਕੀ ਵੇਖਣ ਨੂੰ ਮਿਲ ਰਿਹਾ?
ਦੇਖੋ, ਮੈਂ ਤੇ ਇਹਦੇ ਵਿੱਚ ਇਹ ਨਹੀਂ ਕਹਿ ਸਕਦਾ ਵੀ ਅਕਾਲੀ ਜਾਂ ਕਾਂਗਰਸੀ ਸੀ। ਮੈਂ ਤੇ ਜੋ ਦੇਖਿਆ ਵਾ ਪਿਛਲੇ ਤਕਰੀਬਨ 60 ਕੁ ਸਾਲ ਤੋਂ, ਮੈਂ ਨਹੀਂ ਕਦੀ ਵੇਖਿਆ ਵੀ ਆਹ ਜਿਹੜੀਆਂ ਨਹਿਰਾਂ ਵਾ, ਇਹ ਕਿਸੇ ਨੇ ਖਾਲੀਆਂ ਹੋਣ ਜਾਂ ਨਹਿਰਾਂ 'ਚ ਪਾਣੀ ਆਇਆ ਹੋਵੇ। ਤੇ ਮੇਰੇ ਹੀ ਹੋਸ਼ ਮੁਤਾਬਕ ਇਹ ਜਿਹੜਾ ਵਾ, ਇਹ ਪਹਿਲੀ ਵਾਰੀ ਹੋਇਆ ਵੀ ਨਹਿਰਾਂ ਵੀ ਖਾਲਤੀਆਂ ਤੇ ਸਿਆਲ ਦੇ ਵਿੱਚ ਵੀ ਉਹ 'ਚ ਪਾਣੀ ਤੁਰਿਆ ਰਹਿੰਦਾ ਵਾ। ਤੇ ਬਾਕੀ ਅਸੀਂ ਸਰਕਾਰ ਤੋਂ ਲੋਕਾਂ ਨੂੰ ਬੜੀ ਆਸ ਆ ਤੇ ਅਸੀਂ ਵੀ ਚਾਹੁੰਦੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਪਿੰਡਾਂ 'ਚ ਤਰੱਕੀ ਹੋਵੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।